Punjab ਦੇ ਮੰਤਰੀ ਇੰਦਰਬੀਰ ਸਿੰਘ ਨਿੱਜਰ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਇਸ ਮੌਕੇ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਲੈ ਕੇ ਜਿੱਥੇ ਲੋਕਾਂ ਦੇ ਨਾਲ ਵੀ ਸਲਾਹ ਮਸ਼ਵਰੇ ਕੀਤੇ, ਉੱਥੇ ਹੀ ਉਹਨਾਂ ਕਿਹਾ ਹੈ ਕਿ ਅਸੀਂ ਸੀਸੀਟੀਵੀ ਕੈਮਰੇ ਵੀ ਚੌਂਕਾਂ ਦੇ ਵਿੱਚ ਲਗਾਉਣ ਜਾ ਰਹੇ ਹਾਂ ਅਤੇ ਜਲਦ ਹੀ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਮਿਲੇਗੀ। ਇਸ ਮੌਕੇ ਉਹਨਾਂ ਨੇ ਹੈਰੀਟੇਜ ਸਟਰੀਟ, ਹਾਲ ਬਾਜ਼ਾਰ ਅਤੇ ਬੱਸ ਸਟੈਂਡ ਦਾ ਵੀ ਜ਼ਿਕਰ ਕੀਤਾ। ਪਰ ਇਸ ਪੂਰੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਪਹਿਲਾਂ ਤਾਂ ਪੰਜਾਬੀਆਂ ਨੂੰ ਕਿਹਾ ਹੈ ਕਿ ਪੰਜਾਬੀਆਂ ਵਰਗੀ ਬੇਵਕੂਫ ਕੌਮ ਕਿਤੇ ਨਹੀਂ। ਭਾਵੇਂ ਕਿ ਇਸ ਗੱਲਬਾਤ ਤੋਂ ਬਾਅਦ ਉਹਨਾਂ ਦੇ ਵੱਲੋਂ ਮੁਆਫੀ ਮੰਗੀ ਲਈ ਗਈ ਹੈ, ਪਰ ਇਸ ਤੇ ਹੁਣ ਵਿਰੋਧੀ ਪਾਰਟੀਆਂ ਦੇ ਵੱਲੋਂ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਗਏ ਹੈ।
ਸਭ ਤੋਂ ਪਹਿਲਾਂ ਤੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਵਾ ਅੰਮ੍ਰਿਤਸਰ ਦੇ ਵਿੱਚ, ਇੱਕ ਘੰਟਾ ਘੰਟਾ ਲੱਗ ਜਾਂਦਾ ਵਾ।
ਹਾਂ, ਬਿਲਕੁਲ ਠੀਕ ਗੱਲ ਤੁਹਾਡੀ ਕਿ ਅਸੀਂ ਇਹ ਵੇਖਿਆ ਕਿ ਜੇ ਤੁਸੀਂ ਟ੍ਰੈਫਿਕ ਕੰਟਰੋਲ ਕਰ ਲਓ ਤੇ ਕ੍ਰਾਈਮ ਘੱਟ ਜਾਂਦਾ, ਔਰ ਜੇ ਹੁੰਦਿਆਂ ਹੋਇਆਂ ਵੀ ਅਸੀਂ ਨਹੀਂ ਕਰ ਪਾ ਰਹੇ, ਫਿਰ ਮਾੜੀ ਗੱਲ ਹੈ। ਉਹਦੇ 'ਚ ਅਸੀਂ ਸਾਰੇ ਇੱਥੇ ਵਰਕ ਕਰ ਰਹੇ। ਹੁਣ ਸਾਡੇ ਤੀਹ ਤਰੀਕ ਤੱਕ ਜਿਹੜੀ ਲਾਈਟਾਂ, ਨਵੀਆਂ ਲਾਈਟਾਂ ਲੱਗਣੀਆਂ ਸੀ, ਉਹ ਲਾਈਟਾਂ ਲੱਗ ਜਾਣੀਆਂ ਨੇ। ਫਿਰ ਅਸੀਂ ਉਹਦੇ 'ਚ ਜ਼ੇਬਰਾ ਕ੍ਰਾਸਿੰਗ ਜਿਹੜੀਆਂ, ਜਿੱਥੇ ਬੰਦਾ ਚੱਲਦਾ ਹੋਇਆ ਕ੍ਰਾਸ ਕਰ ਸਕਦਾ, ਉਹ ਵੀ ਸਾਡੇ ਮਾਰਕਿੰਗਸ ਹੁਣ ਸ਼ੁਰੂ ਹੋ ਜਾਣੀਆਂ ਨੇ। ਉੱਥੇ ਮੀਟਿੰਗ ਸਾਰੀ ਡੀਸੀ ਸਾਹਿਬ ਦੀ ਸਭਰੀ ਹੋ ਗਈ ਹੈ। ਫਿਰ ਇਹਦੇ 'ਚ ਨਵੇਂ ਕਮਿਸ਼ਨਰ ਸਾਹਿਬ ਆਏ ਨੇ, ਉਹਨਾਂ ਨਾਲ ਵੀ ਗੱਲ ਹੋਈ ਹੈ ਕਿ ਟ੍ਰੈਫਿਕ ਸਾਡੀ ਪੈਰਾਮਾਉਂਟ ਹੋਣੀ ਚਾਹੀਦੀ, ਵੀ ਟ੍ਰੈਫਿਕ ਅਸੀਂ ਨਹੀਂ ਕਿਸੇ ਹਿਸਾਬ ਨਾਲ ਵੀ ਲੋਕਾਂ ਨੂੰ ਰਾਹ ਰੋਕਣ ਦੇਣੇ, ਰਾਹ ਤੰਗ ਕਰਨ ਦੇਣੇ, ਐਨਕਰੋਚਮੈਂਟਸ ਮੇਨ ਰੋਡ 'ਤੇ ਨਹੀਂ ਹੋਣ ਦੇਣੀਆਂ। ਔਰ ਜਦੋਂ ਟ੍ਰੈਫਿਕ ਲੱਗ ਟ੍ਰੈਫਿਕ ਲਾਈਟਸ ਲੱਗ ਗਈਆਂ ਔਰ ਕੈਮਰੇ ਸਾਡੇ ਇਕੱਤੀ ਦਸੰਬਰ ਤੱਕ ਲੱਗ ਜਾਣੇ, ਜਿਹਨਾਂ ਆਟੋਮੈਟਿਕ ਚਲਾਨ ਹੋਣੇ ਸ਼ੁਰੂ ਹੋ ਜਾਣੇ ਨੇ। ਫਿਰ ਕੁਝ ਪੁਰਾਣੇ ਵਾਰਡਨ ਸੀਗੇ, ਜਿਸ ਤਰ੍ਹਾਂ ਉਹ ਹੌਲੀ ਹੌਲੀ ਕਰਕੇ ਇੰਟਰਸਟ ਲੂਜ਼ ਕਰ ਗਏ, because ਸ਼ਾਇਦ ਐਡਮਿਨਿਸਟ੍ਰੇਸ਼ਨ ਨੇ ਬਹੁਤਾ ਉਹਨਾਂ 'ਚ ਇੰਟਰਸਟ ਨਹੀਂ ਲਿਆ। ਉਹਨਾਂ ਨੂੰ ਦੁਬਾਰਾ ਰਿਵਾਈਵ ਕਰਨਾ। ਸਾਡੇ ਕੋਲ ਪੰਜਾਹ ਸੌ ਵਲੰਟੀਅਰਸ ਆ ਜਾਣਗੇ ਨਾ, ਤੇ ਕੁਝ ਸਾਡੇ ਕੋਲ ਜਿਹੜਾ ਕੇਡਰ ਹੈ ਇਹਦਾ, ਇਹਨਾਂ ਦਾ ਪੁਲਿਸ ਦਾ ਆਪਣਾ, ਉਹ ਵੱਧ ਜਾਏਗਾ ਥੋੜ੍ਹਾ ਇਹਦਾ ਟ੍ਰੈਫਿਕ ਪੁਲਿਸ ਦਾ। ਤੇ ਅਸੀਂ ਬਹੁਤ ਜਲਦੀ ਹੀ ਤੁਹਾਨੂੰ ਰਿਜ਼ਲਟ ਦੇਣ ਜਾ ਰਹੇ ਹਾਂ। ਤੁਸੀਂ ਮੈਨੂੰ ਡੇਢ ਕੁ ਮਹੀਨਾ, ਮਹੀਨਾ ਡੇਢ ਮਹੀਨਾ ਦੇ ਦਿਓ, ਤੁਸੀਂ ਵੇਖੋ ਕਿ ਅੰਮ੍ਰਿਤਸਰ ਦੀ ਸੜਕਾਂ ਨੇ ਕਾਫੀ ਹੱਦ ਤੱਕ ਅਸੀਂ ਇਹਨਾਂ ਨੂੰ ਸਾਫ਼ ਕਰ ਲੈਣਾ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੈਰੀਟੇਜ ਸਟਰੀਟ 'ਚ ਬਹੁਤ ਇੰਕਰੋਚਮੈਂਟ ਹੈਗੀ ਹੈ ਜਾਂ ਹੋਰ ਹਾਲ ਬਾਜ਼ਾਰ ਵਿੱਚ ਬਹੁਤ ਇੰਕਰੋਚਮੈਂਟ ਹੈ, ਹਰ ਜਗ੍ਹਾ ਇੰਕਰੋਚਮੈਂਟ ਹੋਈ ਹੈ। ਅਸੀਂ ਇੰਕਰੋਚਮੈਂਟ ਹਟਾਉਣੀਆਂ ਹਟਾਉਣੀਆਂ ਨੇ, ਕਿਉਂਕਿ ਇਹ ਜਿਹੜੀ ਸੜਕਾਂ ਬਣੀਆਂ ਲੋਕਾਂ ਦੇ ਚੱਲਣ ਵਾਸਤੇ ਬਣੀਆਂ ਨੇ, ਇਹ ਉੱਥੇ ਚੀਜ਼ਾਂ ਵੇਚਣ ਵਾਸਤੇ ਨਹੀਂ ਬਣੀਆਂ। ਸੋ ਅਸੀਂ ਅਸੀਂ ਇਸ ਬਾਰੇ ਬੜਾ ਸਾਡਾ ਦਿਮਾਗ ਸਪਸ਼ਟ ਹੈ ਕਿ ਜਿਹੜੇ ਲੋਕੀ, ਜਿਹੜੇ ਅਠਾਨਵੇਂ ਪਰਸੈਂਟ ਲੋਕ ਨੇ, ਨੜਿਨਵੇਂ ਪਰਸੈਂਟ ਲੋਕ ਨੇ, ਅਸੀਂ ਉਹਨਾਂ ਦੀ ਜ਼ਿੰਦਗੀ ਸੌਖੀ ਕਰਨੀ ਹੈ, ਰਾਦਰ ਦੈਨ ਕਿ ਜਿਹੜੇ ਇੱਕ ਪਰਸੈਂਟ ਲੋਕ ਜਾਂ ਅੱਧਾ ਪਰਸੈਂਟ ਲੋਕ ਸਾਨੂੰ ਸਾਰੇ ਸ਼ਹਿਰ ਨੂੰ, ਜਿਹਨੂੰ ਕਹੀਦਾ ਨਾ ਕਿ ਸਾਨੂੰ ਉਹਨਾਂ ਸੂਲੀ ਟੰਗਿਆ ਹੋਇਆ, ਸਾਨੂੰ ਅਸੀਂ ਉਹ ਅਲਾਉ ਨਹੀਂ ਕਰਨਾ।
ਸਰ, ਰੀਕੋ ਬ੍ਰਿਜ ਦਾ ਮਾਮਲਾ ਬੜਾ ਗਰਮਾਇਆ ਹੋਇਆ, ਉਹਦੀ ਮਿਆਦ ਪੂਰੀ ਹੋ ਚੁੱਕੀ ਹੈ। ਲੱਗਦਾ ਕਿ ਸਰਕਾਰ ਕਿਸੇ ਹਾਦਸੇ ਨੂੰ ਉਡੀਕ ਰਹੀ ਦਾ ਇੱਕ ਪੁਲ ਡਿੱਗਾ?
ਅਸੀਂ ਦੇਖੋ, ਦੋ ਤਿੰਨ ਗੱਲਾਂ ਹੁੰਦੀਆਂ, ਇੱਕ ਤਾਂ ਸੋਸ਼ਲ ਪ੍ਰੋਬਲਮਸ ਹੁੰਦੀਆਂ, ਇੱਕ ਸਾਡੀਆਂ ਆਪਣੀ ਕ੍ਰੀਏਟਿਡ ਪ੍ਰੋਬਲਮ ਨੇ। ਸੋ ਰੀਗੋ ਬ੍ਰਿਜ ਜਿਹੜਾ ਇਹ ਕਾਫੀ ਪੁਰਾਣੇ ਟਾਈਮ 'ਤੇ ਟੇਕਅਪ ਬੜੇ ਆਰਾਮ ਨਾਲ ਕੀਤਾ ਜਾ ਸਕਦਾ ਸੀਗਾ। ਇਹ ਪ੍ਰਪੋਜ਼ਲ ਆਈ ਸੀਗੀ ਸਮਾਰਟ ਸਿਟੀ ਦੇ ਵਿੱਚ, ਪੈਂਤੀ ਕਰੋੜ ਰੁਪਇਆ ਮੰਗਿਆ ਸੀਗਾ ਰੇਲਵੇਜ਼ ਵਾਲਿਆਂ ਨੇ। ਉਦੋਂ ਪਤਾ ਨਹੀਂ ਕਿਉਂ ਨਹੀਂ ਇੰਕਲੂਡ ਕੀਤਾ ਗਿਆ, ਕਿਉਂਕਿ ਪੁਲ ਜਿਹੜੇ ਨੇ ਇਹ ਸੜਕਾਂ ਤੋਂ ਵੀ ਇੰਪੋਰਟੈਂਟ ਹੁੰਦੇ ਨੇ।
ਸੋ ਸਾਰੇ ਸ਼ਹਿਰ ਦੇ ਆਲੇ ਦੁਆਲੇ ਸੜਕ ਘੁਮਾਤੀ, ਉੱਥੇ ਜੋ ਵੀ ਕੀਤਾ, ਚੰਗਾ ਕੀਤਾ, ਮਾੜਾ ਕੀਤਾ, ਮੈਂ ਕਮੈਂਟ ਨਹੀਂ ਕਰਦਾ ਉੱਤੇ। ਪਰ ਇਹ ਪੁਲ ਤੇ ਕਿਉਂ ਨਹੀਂ ਪੈਸੇ ਲੱਗੇ, ਮੈਨੂੰ ਹੁਣ ਹੁਣ ਤੱਕ ਨਹੀਂ ਸਮਝ ਆ ਰਹੀ। ਹੁਣ ਸਾਨੂੰ ਫਾਈਨੈਂਸਿਸ ਵਾਸਤੇ ਡੈਫੀਨੇਟਲੀ ਮੁਸ਼ਕਿਲ ਆਏਗੀ, ਕਿਉਂਕਿ ਸਮਾਰਟ ਸਿਟੀ ਸਾਨੂੰ ਫਾਈਨੈਂਸਿਸ ਕਾਫੀ ਮਿਲ ਜਾਣੇ ਸੀ, ਸੈਂਟਰਲ ਗਵਰਨਮੈਂਟ ਵੱਲੋਂ ਵੀ ਸਾਨੂੰ ਕਾਫੀ ਮਿਲ ਜਾਣੇ ਸੀਗੇ। ਲੇਕਿਨ ਅਸੀਂ ਲੱਗੇ ਹੋਏ ਹਾਂ, ਅਸੀਂ ਅਵੇਅਰ ਹਾਂ ਇਸ ਚੀਜ਼ ਬਾਰੇ। ਇਨ ਦਾ ਮੀਨ ਟਾਈਮ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਹੈਵੀ ਟ੍ਰੈਫਿਕ ਨਾ ਜਾਵੇ। ਆ ਪਰਸੋਂ ਗਰਡਰ ਹਾਲੇ ਫਿੱਟ ਕੀਤੇ ਨੇ, ਅੱਜ ਦੇਖੋ ਗਰਡਰ ਮਿਸਿੰਗ ਆ ਉੱਥੋਂ। ਸੋ ਹੁਣ ਇਹ ਤੇ ਬਦਮਾਸ਼ੀ ਹੋ ਗਈ ਨਾ, ਮਤਲਬ ਜਦੋਂ ਅਸੀਂ ਸਖਤ ਕਦਮ ਲਿਆ, ਫਿਰ ਤੁਸੀਂ ਕਹਿਣਾ ਦੇਖੋ ਜੀ ਪ੍ਰਸ਼ਾਸਨ ਕੀ ਕਰਦੀ ਹੈ।
ਇਹ ਅਸੀਂ ਤਾਂ
ਪਰ ਇਹੋ ਜਿਹੇ ਇਹ ਬਦਤਮੀਜ਼ ਲੋਕ ਨੇ, ਉਦਣ ਪਤਾ ਨਹੀਂ ਕੌਣ ਮਾਰ ਕੇ ਤੇ ਗਰਡਰ ਤੋੜ ਗਿਆ ਤੇ ਮੁੜ ਕੇ ਜੀਪ ਫਸਾ ਕੇ ਬੰਦਾ ਬੈਠਾ ਸੀ।
ਲੋੜ ਹੈ ਕਰਨ।
ਮੈਂ ਇੱਥੋਂ ਲਾਗੋਂ ਨਿਕਲਣਾ ਸੀ, ਮੈਂ ਆਪ ਆਪਣੇ ਜਿਹੜੇ ਮੇਰੇ ਨਾਲ ਸਿਕਿਉਰਿਟੀ ਵਾਲੇ ਸੀ, ਚੁੱਕ ਕੇ ਗਰਡਰ ਤਾਂ ਕੀਤਾ, ਤਾਂ ਜੀਪ ਕਢਾਈ, ਤਾਂ ਟ੍ਰੈਫਿਕ ਰਿਲੀਜ਼ ਹੋਈ। ਸੋ ਜਿਹੜੀਆਂ ਸਮੱਸਿਆਵਾਂ, ਜਿਵੇਂ ਕੁੱਤਿਆਂ ਦੀ ਸਮੱਸਿਆ ਹੈ ਜਾਂ ਜਿਵੇਂ ਕਬੂਤਰਾਂ ਦੀ ਸਮੱਸਿਆ ਹੈ ਜਾਂ ਜਿਵੇਂ ਗਊਆਂ ਦੀ ਸਮੱਸਿਆ ਹੈ, ਇਹ ਕੁਛ ਸਾਡੀ ਸੋਸ਼ਲ ਪ੍ਰੋਬਲਮ ਨੇ, ਕੁਛ ਸਾਡੀਆਂ ਸਿਵਿਕ ਦੀਆਂ ਪ੍ਰੋਬਲਮ ਨੇ। ਸਿਵਿਕ ਦੀ ਪ੍ਰੋਬਲਮ ਤੇ ਅਸੀਂ ਹੱਲ ਕਰਾਂਗੇ। ਜਿਵੇਂ ਮੇਰੇ ਬੜਾ ਦਿਲ ਦੇ ਕਰੀਬ ਪ੍ਰੋਜੈਕਟ ਹੈ ਕਿ ਪੰਜਾਂ ਸਾਲਾਂ 'ਚ ਮੈਂ ਜਦੋਂ ਚਾਰ ਸਾਲਾਂ ਬਾਅਦ ਅਸੀਂ ਦੁਬਾਰਾ ਲੋਕਾਂ ਕੋਲ ਜਾਈਏ ਤੇ ਅਸੀਂ ਕਹਿ ਸਕੀਏ ਲੋਕਾਂ ਨੂੰ ਕਿ ਰੇਬੀਜ਼ ਜਿਹੜੀ ਕਿ ਹਲਕਾ ਦੀ ਬਿਮਾਰੀ ਹੈ, ਇੰਨੇ ਪਰਸੈਂਟ ਘੱਟ ਗਈ ਹੈ, ਜਾਂ ਕੁੱਤਿਆਂ ਦੀ ਆਬਾਦੀ ਜਿਹੜੀ ਹੈ ਉਹ ਅੱਧਾ ਅੱਧੀ ਅੱਧੀ ਘੱਟ ਗਈ ਹੈ, ਜਾਂ ਅਸੀਂ ਅੱਸੀ ਪਰਸੈਂਟ ਜਿਹੜੇ ਕੁੱਤੇ ਨੇ ਉਹ ਨਿਊਟਰ ਕਰਤੇ ਨੇ, ਖੱਸੀ ਕਰਤੇ ਨੇ। ਸੋ ਇਹ ਇਹ ਮੇਰੇ ਬਹੁਤ ਦਿਲ ਦੇ ਕਰੀਬ ਹੈ। ਇਸ ਤਰ੍ਹਾਂ ਗਾਈਆਂ ਵਾਸਤੇ ਵੀ ਅਰੇਂਜਮੈਂਟ ਪ੍ਰੋਪਰ ਕਰ ਲੈਣਾ, ਗਊਸ਼ਾਲਾ ਚੰਗੀ ਤਰ੍ਹਾਂ ਬਣਾ ਲੈਣੀ ਆ। ਜਿਹੜੀ ਗਊਸ਼ਾਲਾ ਚੰਗੀ ਚੱਲ ਰਹੀਆਂ ਨੇ ਆਲਰੇਡੀ, ਉਹਨਾਂ ਨੂੰ ਵੀ ਤਾਂ ਹੀ ਅਸੀਂ ਫੰਡ ਦੇਈਏ ਜੋ ਕੰਮ ਕਰ ਰਹੇ ਹੋਣ। ਤੇ ਇਹ ਨਾ ਹੋਵੇ ਦਿਨੇ ਛੱਡ ਦੇਣ ਬਾਜ਼ਾਰ ਦੇ ਵਿੱਚ ਤੇ ਸ਼ਾਮ ਨੂੰ ਆ ਜਾਣ ਘਰ ਤੇ ਉਹ ਦੁੱਧ ਚੋ ਲੈਣ ਉਹਦਾ। ਇਹ ਇਹ ਬੜੀ ਨੈਗੇਟਿਵ ਗੱਲਾਂ ਵੀ ਬੜੀਆਂ ਚੱਲ ਰਹੀਆਂ, ਤੁਹਾਨੂੰ ਤੁਸੀਂ ਅਵੇਅਰ ਹੋਵੋਗੇ, ਤੁਸੀਂ ਸ਼ਹਿਰ ਦੇ ਰਹਿਣ ਵਾਲੇ ਹੋ, ਤੁਸੀਂ ਬੜੇ ਅਵੇਅਰ ਨਿਵਾਸੀ ਹੋ। ਸੋ ਇਹ ਸਾਰੀਆਂ ਗੱਲਾਂ ਮੇਰੇ ਦਿਲ ਦੇ ਕਰੀਬ ਨੇ, ਇਹ ਸਾਰੀਆਂ ਕਰ ਲੈਣੀਆਂ ਨੇ। ਸ਼ਹਿਰ 'ਚ ਹਰਿਆਲੀ ਕਰਨੀ ਹੈ, ਜਿਹੜੇ ਚੌਂਕਾਂ 'ਚ ਮਿੱਟੀ ਨਜ਼ਰ ਆਉਂਦੀ ਹੈ, ਚੌਂਕਾਂ 'ਚ ਉੱਥੇ ਸ਼ਰਬਸ ਲੱਗਣੇ ਚਾਹੀਦੇ ਆ, ਨਿੱਕੇ ਨਿੱਕੇ ਕਵਰਿੰਗ ਗਰਾਸ ਲੱਗਣਾ ਚਾਹੀਦਾ ਕਿ ਮਿੱਟੀ ਨਾ ਉੱਡੇ ਸ਼ਹਿਰ 'ਚ, ਫਿਰ ਹੀ ਸਫਾਈ ਕਰਨ ਦਾ ਫਾਇਦਾ। ਰਲ ਮਿਲ ਕੇ ਕਰਾਂਗੇ, ਸ਼ਹਿਰ ਸਾਡਾ ਸੋਹਣਾ ਬਣ ਜਾਏਗਾ।
ਸਰ, ਇੱਕ ਸ਼ਹਿਰ ਦੇ ਵਿੱਚ ਜਿਹੜੀ ਹੈ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ। ਤੁਹਾਡੇ ਹਲਕੇ ਦੇ ਵਿੱਚ ਹੀ ਲਗਾਤਾਰ ਤਿੰਨ ਵਾਰਦਾਤਾਂ ਹੋ ਜਾਂਦੀਆਂ ਨੇ, ਪੁਲਿਸ ਵੀ ਕੋਈ ਕੰਮ ਨਹੀਂ ਕਰ ਰਹੀ, ਕੋਈ ਉੱਥੇ ਪੀਸੀਆਰ ਨਹੀਂ ਹੈ, ਕੋਈ ਉੱਥੇ ਪੈਟਰੋਲਿੰਗ ਨਹੀਂ ਹੈ। ਕੀ ਕਹਿਣਾ ਚਾਹੋ?
ਦੇਖੋ, ਇੱਕ ਸਿੰਪਲ ਜਿਹੀ ਗੱਲ ਹੈ ਕਿ ਪੀਸੀਆਰ ਔਰ ਪੁਲਿਸ ਹਰ ਜਗ੍ਹਾ ਨਹੀਂ ਪਹੁੰਚ ਸਕਦੀ। ਤੁਸੀਂ ਵੇਖ ਲਓ, ਜਿੰਨੀ ਵੀ ਡੈਥਸ ਹੋਈਆਂ ਨੇ, ਹਰ ਇੱਕ ਦਾ ਕਲਪਰੇਟ ਫੜਿਆ ਗਿਆ, ਔਨ the spot ਫੜਿਆ ਗਿਆ, ਔਰ ਜੇ ਨਹੀਂ ਫੜਿਆ ਗਿਆ ਤੇ ਪੁਲਿਸ ਉਹਨੂੰ ਇੱਕ ਦੋ ਦਿਨ 'ਚ ਫੜ ਲਏਗੀ।
ਨਹੀਂ, ਲੁੱਟਾਂ ਜਿਹੜੀਆਂ ਨੇ, ਰਾਤ ਨੂੰ ਸਨੈਚਿੰਗ ਹੁੰਦੀ ਹੈ।
ਲੁੱਟਾਂ ਵਾਸਤੇ ਡੈਫੀਨੇਟਲੀ ਹਾਲੇ ਇੰਪਰੂਵਮੈਂਟ ਦੀ ਗੁੰਜਾਇਸ਼ ਹੈਗੀ ਹੈ। ਸੋ ਕੱਲ੍ਹ ਮੈਂ ਸੀਪੀ ਸਾਹਿਬ ਨੂੰ ਮਿਲਣਾ ਵੀ ਹੈ, ਸਾਡੀ ਸਾਰੀ ਅੱਛੀ ਤਰ੍ਹਾਂ ਡਿਸਕਸ਼ਨ ਹੋਣੀ ਹੈ ਇਸ ਗੱਲ ਤੇ। ਉਹ ਕੰਮ ਕਰ ਵੀ ਰਹੇ ਨੇ, ਬੜੇ ਅਵੇਅਰ ਨੇ, ਬੜੇ ਚੰਗੇ ਅਫਸਰ ਸਾਨੂੰ ਕਾਬਲ ਅਫਸਰ ਮਿਲੇ ਨੇ, ਔਰ ਮੈਨੂੰ ਪੂਰੀ ਆਸ ਹੈ ਕਿ ਅਸੀਂ ਇਹਨੂੰ ਰੋਕ ਪਾ ਸਕਾਂਗੇ।
ਕਿਉਂਕਿ ਖਾਸ ਕਰਕੇ ਤੁਹਾਡੇ ਹਲਕੇ ਦੇ ਵਿੱਚ ਹੀ ਹੈ, ਸੌ ਫੁੱਟੀ ਰੋਡ ਤੇ।
ਹਾਂਜੀ, ਸੌ ਫੁੱਟੀ ਵੈਸੇ ਚਲੋ ਈਸਟ ਪੈ ਜਾਂਦਾ, ਪਰ ਮੇਰੇ ਮੇਰਾ ਸਾਰਾ ਹਲਕਾ ਜੀ Punjab ਹੀ ਸਾਰਾ ਮੇਰੇ ਕੋਲ। ਜੇ ਮੈਨੂੰ ਤੁਸੀਂ ਸਭ ਨੇ ਰਲ ਕੇ ਐਮਐਲਏ ਬਣਾ ਕੇ ਔਰ ਮੰਤਰੀ ਬਣਾਤਾ ਤੇ ਸਾਰਾ Punjab ਹੀ ਮੇਰਾ। ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ, ਮੈਂ ਤੁਹਾਨੂੰ ਦੱਸਿਆ ਨਾ ਕਿ ਡੇਢ ਦੋ ਮਹੀਨੇ ਦੋ, ਅਸੀਂ ਤੁਹਾਨੂੰ ਡੈਫੀਨੇਟਲੀ ਰਿਜ਼ਲਟ ਤੁਹਾਡੇ ਸਾਹਮਣੇ ਆਉਣੇ ਸ਼ੁਰੂ ਹੋਣਗੇ। ਤੁਸੀਂ ਆਪ ਕਹੋਗੇ ਵੀ ਹਾਂ, ਅੱਗੇ ਨੂੰ ਸਥਿਤੀ ਸੁਧਰੀ ਹੈ, ਚਾਹੇ ਉਹ ਟ੍ਰੈਫਿਕ ਦੀ ਹੈ, ਚਾਹੇ ਲਾਅ ਐਂਡ ਆਰਡਰ ਦੀ ਹੈ।
ਸਰ, ਬਿਜਲੀ ਸਸਤੀ ਕਰਤੀ ਹੈ, ਰੇਤਾ ਬਹੁਤ ਮਹਿੰਗੀ ਹੈ, ਲੋਕਾਂ ਦਾ ਕਾਰੋਬਾਰ ਬੰਦ ਹੋਇਆ ਪਿਆ ਵਾ, ਜਿਹੜੇ ਲੋਕ ਗਰੀਬ ਨੇ, ਜਿਹੜੇ ਦਿਹਾੜੀਦਾਰ ਨੇ, ਉਹ ਵਿਹਲੇ ਬੈਠੇ ਹੋਏ ਨੇ।
ਇਹ ਲੱਗਦਾ ਕਿ ਮੰਜੇ ਦੀ ਕਾਂਢ ਜਿਹੜੀ ਪੀੜੀ ਪੀੜੀ 'ਚ ਕੱਢੀ ਜਾ ਰਹੀ।
ਦੇਖੋ, ਪਤਾ ਗੱਲ ਕਿ ਤੁਹਾਨੂੰ ਪ੍ਰੈਸ ਨੂੰ ਦੇਖੋ ਦੇਖੋ ਦੋ ਗੱਲਾਂ ਨੇ। ਪਹਿਲੀ ਗੱਲ ਤੇ ਇਹ ਕਿ ਜੇ ਸਾਰਾ ਖੁੱਲ੍ਹਾ ਛੱਡ ਦੋ, ਫਿਰ ਤੇ ਅੱਜ ਹੀ ਜਿੰਨੀ ਮਰਜ਼ੀ ਰੇਤਾ ਲੈ ਲਓ। ਜਿਵੇਂ ਅੱਗੇ ਚੱਲਦਾ ਸੀ ਕਿ ਦੋ ਨੰਬਰ 'ਚ ਰੇਤਾ ਵਿਕਦੀ ਸੀ, ਜਿੰਨੀ ਮਰਜ਼ੀ ਕੱਢ ਲਓ, ਕੋਈ ਚੱਕਰ ਹੀ ਨਹੀਂ ਹੈ, ਜਾਓ ਤੇ ਕੱਢੋ ਤੇ ਲਿਆਓ ਤੇ ਵੇਚੋ।
ਅੱਜ ਵੀ ਚੱਲਦੀ ਪਈ ਹੈ ਰਾਤ ਨੂੰ ਰਾਤ ਨੂੰ ਟਰਾਲੀਆਂ, ਹਾਂ।
ਅੱਛਾ, ਲਿਮਿਟਡ ਘੱਟ ਹੋਏਗੀ ਚੋਰੀ, ਹੈ ਨਾ, ਰਾਤ ਬਰਾਤੇ ਕੱਢ ਲੈਂਦੇ ਹੋਣੇ ਆ, ਲੇਕਿਨ ਇਹ ਨਹੀਂ ਕਿ ਅਸੀਂ ਉਹਨੂੰ ਕਢਾ ਰਹੇ ਹਾਂ, ਹੈ ਨਾ। ਤੁਹਾਨੂੰ ਪਤਾ ਸਾਡੀ ਸ- ਸਰਕਾਰ ਮਾਰਚ ਆਈ ਹੈ ਔਰ ਤੁਹਾਨੂੰ ਪਤਾ ਕਿ ਜਦੋਂ ਬਰਸਾਤ ਦੇ ਤਿੰਨ ਮਹੀਨੇ ਆਉਂਦੇ ਆ ਤੇ ਉਦੋਂ ਅ, ਰੇਤਾ ਕੱਢਣੀ ਬੰਦ ਹੋ ਜਾਂਦੀ ਹੈ। ਅ, ਤੁਹਾਨੂੰ ਪਤਾ ਇਸ ਗੱਲ ਦਾ ਨਾ। ਸੋ ਸੈਪਟੈਂਬਰ, ਅਗਸਤ ਤੇ ਜੁਲਾਈ, ਜੁਲਾਈ ਤਿੰਨ ਮਹੀਨੇ ਰੇਤ ਨਹੀਂ ਤੁਸੀਂ ਕੱਢ ਸਕਦੇ ਔਰ ਉਹਦੇ ਬਾਅਦ ਅਸੈਸ ਕਰਨਾ ਪੈਂਦਾ ਹੈ, ਪ੍ਰੀ ਮੌਨਸੂਨ, ਪੋਸਟ ਮੌਨਸੂਨ ਰੇਤ ਦੀ ਅਸੈਸਮੈਂਟ ਕਰਨੀ ਪੈਂਦੀ, ਫਿਰ ਤੁਸੀਂ ਕੱਢ ਸਕਦੇ ਹੋ। ਸੋ ਅਸੀਂ ਸੈਪਟੈਂਬਰ ਦੇ ਬਾਅਦ ਅਕ- ਅਕਤੂਬਰ 'ਚ ਰੇਤ ਕੱਢਣੀ ਸ਼ੁਰੂ ਕੀਤੀ ਤੇ ਮੀਂਹ ਬਾਰ ਜ਼ਿਆਦਾ ਪੈਣ ਕਰਕੇ ਸਤਲੁਜ ਫਿਰ ਜ਼ਿਆਦਾ ਓਵਰਫਲੋ ਓਵਰਫਲੋ ਕਰ ਗਿਆ, ਉਹਨਾਂ ਨੂੰ ਪਾਣੀ ਰਿਲੀਜ਼ ਕਰਨਾ ਪੈ ਗਿਆ, ਦੋ ਹਫ਼ਤੇ ਫਿਰ ਖਰਾਬ ਹੋ ਗਏ। ਸੋ ਕਿਉਂਕਿ ਸਾਰਾ ਕੰਮ ਕਾਨੂੰਨ ਦੇ ਹਿਸਾਬ ਨਾਲ ਕਰ ਰਹੇ ਹਾਂ ਤਾਂ ਸਾਨੂੰ ਮੁਸ਼ਕਲ ਆ ਰਹੀ ਹੈ, ਲੇਕਿਨ ਜਿਸ ਤਰ੍ਹਾਂ ਜਿਸ ਤਰ੍ਹਾਂ ਟਾਈਮ ਨਿਕਲ। ਅੱਛਾ, ਦੂਜੀ ਗੱਲ, ਰਾਵੀ ਦਾ ਪ੍ਰੋਬਲਮ ਆ ਗਈ ਸਾਨੂੰ। ਹਾਈ ਕੋਰਟ ਨੇ ਕੋਈ ਬਾਰਾਂ ਦਾ ਕੇਸ ਚੱਲਦਾ, ਦੋ ਹਜ਼ਾਰ ਬਾਰਾਂ ਦਾ, ਨਵਾਂ ਕੇਸ ਨਹੀਂ ਸੀ ਕੋਈ ਹੈਗਾ, ਦੋ ਹਜ਼ਾਰ ਬਾਰਾਂ ਦਾ ਕੇਸ ਸੀਗਾ। ਉਸ ਕੇਸ ਦੇ ਤਹਿਤ ਉਹਨਾਂ ਰੋਕ ਲਾਤੀ ਕਿ ਤੁਸੀਂ ਰਾਵੀ ਚੋਂ ਰੇਤ ਨਹੀਂ ਕੱਢ ਸਕਦੇ, ਤੁਸੀਂ ਬੀਐਸਐਫ ਕੋਲ ਪਰਮਿਸ਼ਨ ਲਓ, ਤੁਸੀਂ ਆਰਮੀ ਕੋਲ ਪਰਮਿਸ਼ਨ ਲਓ। ਉਹ ਪਰਮਿਸ਼ਨਾਂ ਲਈਆਂ, ਲੇਕਿਨ ਜਦੋਂ ਤੱਕ ਕੋਰਟ ਡਿਸਾਈਡ ਨਹੀਂ ਕਰਦੀ ਰੇਤ ਨਹੀਂ ਉੱਥੋਂ ਕੱਢ ਸਕਾਂਗੇ ਅਸੀਂ। ਸੋ ਜਦੋਂ ਕਾਨੂੰਨ ਨਾਲ ਕੰਮ ਕਰਨਾ ਸ਼ੁਰੂ ਕਰੋ, ਤੁਹਾਨੂੰ ਮੁਸ਼ਕਲਾਂ ਤੇ ਆਉਂਦੀਆਂ ਨੇ। ਮੈਂ ਦੁਬਾਰਾ ਰਿਪੀਟ ਕਰ ਰਿਹਾ, ਤੁਸੀਂ ਸਾਰੇ ਸਾਨੂੰ ਪਰਮਿਸ਼ਨ ਦਿਓ ਵੀ ਖੁੱਲ੍ਹਾ ਛੱਡ ਦਿਓ। ਨਹੀਂ, ਅੱਜ ਖੁੱਲ੍ਹਾ ਛੱਡਦੇ ਹਾਂ, ਰੇਤ ਹੀ ਰੇਤ ਕਰ ਲਓ, ਕੀ ਫਰਕ ਪਊਗਾ ਇਹਦੇ 'ਚ? ਟਾਈਮ ਦਿਓ, ਠੀਕ ਹੋ ਜਾਏਗਾ ਹੌਲੀ ਹੌਲੀ, ਜਿਸ ਤਰ੍ਹਾਂ ਜਿਸ ਤਰ੍ਹਾਂ ਮਹੀਨੇ ਨਿਕਲੀ ਜਾਣਗੇ ਇਹ ਸਥਿਤੀ ਸੌਖੀ ਹੋਈ ਜਾਏਗੀ।
ਸਰ, ਗਨ ਕਲਚਰ ਦੀ ਗੱਲ ਕਰ ਲੈਂਦੇ ਹਾਂ। ਗਨ ਕਲਚਰ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਜਿਸ ਤਰ੍ਹਾਂ ਟਵੀਟ ਕੀਤਾ ਅੱਜ, ਤੁਸੀਂ ਵੀ ਦੇਖਿਆ ਹੋਵੇਗਾ, ਉਹਨਾਂ ਨੇ ਸਾਫ਼ ਸਿੱਧਾ ਸਿੱਧਾ ਟਾਰਗੇਟ ਕੀਤਾ ਗ- ਅਨਮੋਲ ਗਗਨ ਮਾਨ ਨੂੰ ਕਿ ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਉਹਨਾਂ ਦੀਆਂ ਅੱਜ ਵੀ ਸੋਸ਼ਲ ਮੀਡੀਆ ਤੇ ਫੋਟੋ ਵਾਇਰਲ ਨੇ।
ਨਹੀਂ, ਜਦੋਂ ਸਾਡੀ ਸਰਕਾਰ ਨੇ ਕਹਿ ਦਿੱਤਾ ਕਿ ਫੋਟੋ ਹਟਾ ਲਓ, ਮੈਂ ਕਿਹਾ ਸਭ ਨੂੰ ਆਪਣੀ ਫੋਟੋ ਹਟਾ ਲੈਣੀ ਚਾਹੀਦੀਆਂ ਨੇ ਔਰ ਬਿਲਕੁਲ ਗਨਸ ਨੂੰ ਐਕਸਪੋਜ਼ ਨਹੀਂ ਕਰਨਾ ਚਾਹੀਦਾ। ਗਨ ਪ੍ਰੋਟੈਕਸ਼ਨ ਵਾਸਤੇ, ਦਿਖਾਉਣ ਵਾਸਤੇ ਥੋੜ੍ਹੀ ਦਿਖਾ, ਸਿਰਫ ਸਿਕਿਉਰਿਟੀ ਫੋਰਸਸ ਦਿਖਾ ਸਕਦੀਆਂ, ਅਸੀਂ ਆਪਣੀ ਗਨ ਨਹੀਂ ਦਿਖਾ ਸਕਦੇ। ਜਿੱਦਾਂ ਮੈਂ ਮੇਰੇ ਕੋਲ ਗਨ ਹੈ, ਮੈਂ ਦਿਖਾ ਨਹੀਂ ਸਕਦਾ, ਮੈਂ ਆਪਣੀ ਗਨ ਲੁਕਾ ਕੇ ਰੱਖਾਂਗਾ। ਸੋ ਇਹ ਜਿਹੜੀ ਗੱਲ ਹੈ, ਜਿਹੜਾ ਕਲਚਰ ਹੈ, ਮੈਂ ਸਭ ਦਾ ਮਾਣ ਕਰਦਾ, ਆਪੋਜੀਸ਼ਨ ਦਾ ਵੀ ਮੈਂ ਬਹੁਤ ਮਾਣ ਕਰਦਾ, ਲੇਕਿਨ ਇਹ ਜਿਹੜਾ ਕਲਚਰ ਹੈ ਨਾ ਸਾਰਾ, ਇਹ ਸ਼ੁਰੂ ਜਿਹੜੀ ਪਹਿਲੀ ਅਕਾਲੀ ਸਰਕਾਰ ਦੋ ਹਜ਼ਾਰ ਸੱਤ ਚ ਆਈ ਨਾ, ਉਹ ਤੋਂ ਕੰਮ ਸ਼ੁਰੂ ਹੋਇਆ ਸਾਰਾ। ਇਹ ਗੁੰਡਾਗਰਦੀ, ਇਹ ਡਰੱਗਜ਼, ਇਹ ਗਨ ਕਲਚਰ। ਇਹ ਇੱਕ ਐਮਐਲਏ ਇੱਕ ਇੱਕ ਫੋਨ ਕਰਦਾ ਸੀ ਨਾ, ਢਾਈ ਸੌ ਬੰਦਾ ਬੰਦੂਕਾਂ ਲੈ ਕੇ ਅੰਦਰ ਪਹੁੰਚ ਜਾਂਦਾ ਸੀਗਾ। ਉਹ ਜਿਹੜੀ ਐਸਓਆਈ ਸੀ ਇਹਨਾਂ ਦੀ, ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ, ਉਹ ਜੋ ਦਾ ਹਾਲ ਸੀ ਤੁਹਾਨੂੰ ਪਤਾ ਹੈ। ਮਤਲਬ ਮੇਰੇ ਵਰਗਾ ਬੰਦਾ ਲਾਅ ਅਬਾਈਡਿੰਗ ਡਰਦਾ ਹੁੰਦਾ ਸੀਗਾ ਕਿ ਮੇਰਾ ਕਿਤੇ ਮੇਰੀ ਕਾਰ ਦੀ ਟੱਕਰ ਕਿਤੇ ਐਸਓਆਈ ਵਾਲੇ ਨਾ ਹੋ ਜਾਏ। ਬੇਸਬਾਲ ਰੱਖੇ ਹੁੰਦੇ ਸੀਗੇ, ਬੈਟ ਰੱਖੇ ਹੁੰਦੇ ਸੀਗੇ, ਸੋਟੀਆਂ ਡੰਗਾ ਡਾਂਗਾਂ ਰੱਖੀਆਂ ਹੁੰਦੀਆਂ ਸੀ ਕੁੱਟਣ ਵਾਸਤੇ ਜਿੰਨਾ ਵਾਹ ਪਏ, ਔਰ ਜੋ ਮਰਜ਼ੀ ਕਰਦੇ ਸੀਗੇ। ਸੋ ਇਹ ਜਦੋਂ ਇਹੋ ਜਿਹੀ ਗੱਲ ਕਰਦੇ ਮੈਨੂੰ ਥੋੜ੍ਹੀ ਹੈਰਾਨੀ ਹੁੰਦੀ ਹੈ। I respect them, but ਇਹਨਾਂ ਨੂੰ ਥੋੜ੍ਹਾ ਜਿਹਾ ਪੋਲੀਟੀਕਲ ਤੋਂ ਹਟ ਕੇ Punjab ਦੇ ਬਾਰੇ ਸੋਚਣਾ ਚਾਹੀਦਾ। ਤੁਸੀਂ ਦੱਸੋ, ਸਾਡਾ ਕਿਹੜਾ ਬੰਦਾ ਪ੍ਰੋਟੈਕਟ ਕਰਨ ਡਿਆ ਬਦਮਾਸ਼ਾਂ ਨੂੰ? ਸਾਡਾ ਕਿਹੜਾ ਬੰਦਾ ਡਰੱਗ ਵਾਲਿਆਂ ਨੂੰ ਪ੍ਰੋਟੈਕਟ ਕਰਨ ਡਿਆ, ਸ਼ਰਾਬ ਵਾਲਿਆਂ ਨੂੰ ਪ੍ਰੋਟੈਕਟ ਕਰਨ ਡਿਆ? ਕੋਈ ਬੰਦਾ ਕਰੇ, ਮੈਂ ਕਰ ਰਿਹਾ।
ਪਰ ਨਿੱਜਰ ਸਾਹਿਬ, ਗੱਲ ਇਹ ਹੈ ਕਿ ਜਿਹੜੀ ਅਨਮੋਲ ਗਗਨ ਮਾਨ ਆ, ਉਹਨਾਂ ਦੀਆਂ ਜਿਹੜੀਆਂ ਫੋਟੋਆਂ ਵਾਇਰਲ ਨੇ, ਉਹ ਇੱਕ ਐਕਟਿੰਗ ਦੇ ਤੌਰ ਤੇ ਕਿੱਦਾਂ ਦੇਖਦੇ ਹੋ ਕਿ ਇਹ ਹੁਣ ਐਕਟਿੰਗ ਕਰਦੇ ਹੋਏ ਫੋਟੋ ਖਿੱਚੀਆਂ ਸੀਗੀਆਂ ਹਥਿਆਰਾਂ ਦੇ ਨਾਲ, ਇਹਨਾਂ ਨੂੰ ਹਟਾਉਣਾ ਚਾਹੀਦਾ ਵਾ ਜਾਂ ਫਿਰ ਉਹ ਉਹਨਾਂ ਦਾ ਜਿਹੜਾ ਇੱਕ ਪੈਸ਼ਨ ਕਹਿ ਲਓ ਕਿ ਉਹਨਾਂ ਦਾ ਇੱਕ ਕਿੱਤਾ ਵਾ, ਇੱਕ ਰੋ- ਰੋ- ਰੋਜੀ ਰੋਟੀ ਸੀ ਉਸ ਵੇਲੇ,
ਦੇਖੋ, ਪਹਿਲਾਂ ਜੋ ਪਹਿਲਾਂ ਤੇ ਅਲਾਊਡ ਸੀਗਾ, ਤੁਸੀਂ ਗਨ ਦਿਖਾ ਸਕਦੇ ਸੀਗੇ, ਤਾਂ ਹੀ ਤਾਂ ਅਸੀਂ ਇੱਥੇ ਪਹੁੰਚੇ ਤੇ ਪਹੁੰਚੇ ਹਾਂ। ਹੁਣ ਜੇ ਸਰਕਾਰ ਨੇ ਕਹਿ ਤਾ ਕਿ ਤੁਸੀਂ ਗਨਸ ਐਕਸਪੋਜ਼ ਨਹੀਂ ਕਰ ਸਕਦੇ, ਜਿਹੜੇ ਸੋਸ਼ਲ ਮੀਡੀਆ ਤੇ ਇਹੋ ਜਿਹੇ ਹੈਗੀਆਂ ਫੋਟੋਆਂ ਹਟ ਜਾਣੀ ਚਾਹੀਦੀਆਂ ਨੇ। ਇਹ 'ਚ ਕੋਈ ਕਿੰਤੂ ਪਰੰਤੂ ਨਹੀਂ, ਬੱਚੇ ਮੈਂ ਹੋਵਾਂ ਚਾਹੇ ਕੋਈ ਹੋਵੇ, ਫੋਟੋਜ਼ ਨਹੀਂ ਹੋਣੀ ਚਾਹੀਦੀਆਂ।
ਪਰ ਇਸ 'ਚ ਤੁਹਾਡੇ ਮੰਤਰੀ ਇਨਵੋਲਵ ਹੈ, ਉਹਨਾਂ ਨੂੰ ਸਿੱਧਾ ਸਿੱਧਾ ਕੀ ਕਹਿਣਾ ਚਾਹੋਗੇ ਤੁਸੀਂ?
ਚਾਹੇ ਮੰਤਰੀ ਹੋਵੇ, ਮੰਤਰੀ ਨੂੰ ਵੀ ਹਰ ਇੱਕ ਨੂੰ ਹਟਾਉਣੀ ਚਾਹੀਦੀਆਂ ਨੇ। ਇਹਦੇ 'ਚ ਕੋਈ ਵੀ ਇਨਵੋਲਵ ਹੋਵੇ, ਉਹਨੂੰ ਆਪਣੀ ਫੋਟੋਆਂ ਸੋਸ਼ਲ ਮੀਡੀਆ ਤੋਂ ਹਟਾ ਦੇਣੀ ਚਾਹੀਦੀਆਂ ਨੇ।
ਸਰ, ਕਿਸਾਨਾਂ ਨੇ ਕਿਸਾਨ ਹੁਣ ਇੱਕ ਵਾਰ ਫਿਰ ਬਹਿ ਗਏ ਹੈ ਜੀ ਦਿੱਲੀ ਦੀ ਤਰਜ਼ ਤੇ, ਲੰਬਾ ਜਿਹੜਾ ਸੰਘਰਸ਼ ਕਹਿ ਰਹੇ ਕਰਨਾ ਆਪਾਂ, ਤੇ ਉਹਨਾਂ ਦਾ ਸਰ ਕੀ ਸੋਚਿਆ ਆਪਾਂ Punjab ਸਰਕਾਰ ਨੇ ਕੋਈ ਗੱਲਬਾਤ ਹੋਈ?
ਦੇਖੋ, ਪਤਾ ਗੱਲ ਕੀ ਆ, ਗੱਲ ਕਰਨੀ ਬਹੁਤ ਸੌਖੀ ਹੁੰਦੀ ਹੈ। ਅਸੀਂ ਇੰਨੇ ਸਾਲਾਂ ਤੋਂ ਅਸੀਂ ਲੋ ਜ਼ਿਮੀਂਦਾਰਾਂ ਨੂੰ ਇਸੇ ਬੰਨੇ ਧੱਕੀ ਗਏ ਕਿ ਕਣਕ ਕਰ ਲਓ, ਝੋਨਾ ਕਰ ਲਓ। ਔਰ ਝੋਨੇ ਵਰਗੀ, ਸਾਡੇ ਵਰਗੀ, ਮੈਂ ਕਹਿੰਦਾ ਪੰਜਾਬੀਆਂ ਵਰਗੀ ਬੇਵਕੂਫ ਕੌਮ ਕੋਈ ਨਹੀਂ ਗੀ। ਜਦੋਂ ਮੈਂ ਨਿੱਕਾ ਹੁੰਦਾ ਸੀ, ਅਸੀਂ ਨਹਿਰ ਦਾ ਪਾਣੀ ਖੇਤਾਂ 'ਚ ਲਾਉਂਦੇ ਸੀ। ਹੁਣ ਸਾਡੇ ਨਹਿਰ ਆਉਂਦੀ ਨਹੀਂ ਗੀ, ਲੋਕਾਂ ਨੇ, ਜ਼ਿਮੀਂਦਾਰਾਂ ਨੇ ਪਾਣੀ ਲਾਉਣਾ ਬੰਦ ਕਰਤਾ। ਔਰ ਮੈਂ ਜ਼ਿਮੀਂਦਾਰਾਂ ਨੂੰ ਵੀ ਕਹਿੰਦਾ ਕਿ ਤੁਸੀਂ ਅੱਜ ਕੱਲ੍ਹ ਆਰਾਮ ਪ੍ਰਸਤ ਹੋ ਗਏ ਹੋ, ਕਿਉਂਕਿ ਪਾਣੀ ਮੰਗਦੇ ਨਹੀਂ ਗੇ ਔਰ ਜਿਹੜੇ ਡਿਪਾਰਟਮੈਂਟ ਦੇ ਬੰਦੇ ਉਹ ਨਹਿਰਾਂ 'ਚ ਪਾਣੀ ਘੱਲਦੇ ਨਹੀਂ ਗੇ। ਅੱਗੇ ਲੋਕੀ ਲੜਦੇ ਸੀ ਪਾਣੀ ਵਾਸਤੇ, ਹੁਣ ਲੋਕਾਂ ਨੂੰ ਕਿਉਂਕਿ ਜ਼ਮੀਨ 'ਚੋਂ ਪਾਣੀ ਮੁਫਤ ਮਿਲ ਜਾਂਦਾ, ਬੱਤੀ ਮੁਫਤ ਹੈ, ਸਟਾਰਟਰ ਨੱਪਣ ਦੀ ਲੋੜ ਨਹੀਂ ਪੈਂਦੀ। ਸਟਾਰਟਰ ਹਮੇਸ਼ਾ ਪ੍ਰੈਸਡ ਹੀ ਹੁੰਦਾ ਇਹਨਾਂ ਦਾ, ਆਟੋ ਸਟਾਰਟ 'ਤੇ ਹੁੰਦਾ। ਜਦੋਂ ਲਾਈਟ ਆ ਗਈ ਮੋਟਰ ਚੱਲ ਪੈਂਦੀ, ਲਾਈਟ ਗਈ ਤੇ ਮੋਟਰ ਬੰਦ ਹੋ ਜਾਂਦੀ ਆ। ਜਦੋਂ ਨਹਿਰ ਦਾ ਪਾਣੀ ਲਾਉਣਾ ਪੈਂਦਾ ਤਾਂ ਸਾਨੂੰ ਨੱਕੇ ਲਾਉਣੇ ਪੈਂਦੇ ਆ, ਮੋਗੇ ਵੱਡੇ ਵੱਡੇ ਹੁੰਦੇ ਆ, ਨੱਕੇ ਲਾਉਣ ਨੂੰ ਦੋ ਬੰਦੇ ਚਾਹੀਦੇ ਹੁੰਦੇ ਕਈ ਵਾਰੀ। ਸੋ ਸਮੱਸਿਆ ਇਹ ਹੈ ਕਿ ਸਾਨੂੰ ਪਾਣੀ ਬਚਾਉਣਾ ਚਾਹੀਦਾ ਆਪਣਾ। ਪਹਿਲੀ ਗੱਲ ਤਾਂ ਇਹ ਜੇ ਅਸੀਂ ਪਾਣੀ ਰਾਈਸ ਪ੍ਰੋਡਿਊਸ ਕਰਦੇ ਹਾਂ, ਜੋ ਬਹੁਤ ਸਾਰਾ ਪਾਣੀ ਵਰਦੀ ਹੈ ਔਰ ਸਾਡਾ ਜਿਹੜਾ ਪ੍ਰਾਂਤ ਹੈ ਉਹ ਰੇਗਿਸਤਾਨ ਬਣੀ ਜਾਣ ਡਿਆ। ਇਹ ਇਸ ਇੱਕ ਇਹ ਗੱਲ ਹੋ ਗਈ। ਦੂਜੀ ਗੱਲ ਹੈ, ਦੇਖੋ, Punjab ਸਰਕਾਰ ਨੇ ਹਰ ਇੱਕ ਕੁਛ ਨਾ ਨਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਗੰਨੇ ਦਾ ਹੈਗਾ ਤੇ ਗੰਨੇ ਦੇ ਜਿੰਨੇ ਸਰਕਾਰ ਦੇ ਆਊਟਸਟੈਂਡਿੰਗ ਡਿਊ ਸੀਗੇ, ਜਿਹੜੇ ਹਮੇਸ਼ਾ ਹੀ ਸੌ ਡੇਢ ਸੌ ਕਰੋੜ ਪੈਂਡਿੰਗ ਰਹਿੰਦੇ ਸੀ, ਅਸੀਂ ਸਾਰੇ ਪੂਰੇ ਕਰਤੇ, ਚੁਕਾਤੇ ਇਹਨਾਂ ਦੇ। ਔਰ ਜਿਹੜਾ ਗੰਨੇ ਦਾ ਰੇਟ ਹੈ ਉਹ ਪੂਰੇ ਹਿੰਦੁਸਤਾਨ ਤਿੰਨ ਸੌ ਅੱਸੀ ਰੁਪਏ, ਜੋ ਸਭ ਤੋਂ ਇਸ ਵੇਲੇ ਵੱਧ ਹੈ। ਕੱਲ੍ਹ ਵੱਧ ਜਾਏ ਤੇ ਅੱਡ ਗੱਲ ਹੈ, ਲੇਕਿਨ ਇਸ ਵੇਲੇ ਸਭ ਤੋਂ ਵੱਧ ਹੈ Punjab 'ਚ ਰੇਟ। ਇਸ ਤਰ੍ਹਾਂ ਜਿਹੜੀ ਗੁਲਾਬੀ ਸੁੰਡੀ, ਚਿੱਟੀ ਸੁੰਡੀ ਸੀ, ਉਹਦਾ ਜਿਹੜਾ ਹਰਜਾਨਾ ਸੀਗਾ ਉਹ ਵੀ ਅਸੀਂ ਚੁਕਾ ਚੁੱਕੇ ਹਾਂ। ਹਾਲਾਂਕਿ ਸੀਗਾ ਅਕਾਲੀ ਦਲ ਤੋਂ ਤੁਰਿਆ ਆਉਂਦਾ, ਅਕਾਲੀ ਸਰਕਾਰ ਤੋਂ ਤੁਰਿਆ ਆਉਂਦਾ ਸੀ, ਪੁਰਾਣਾ ਤੁਰਿਆ ਆਉਣ ਡਿਆ ਸੀਗਾ, ਉਹ ਵੀ ਦਿੱਤਾ। ਫਿਰ ਜਿਹੜੀ ਮੂੰਗ ਸੀਗੀ, ਮੂੰਗ ਦੇ ਅਸੀਂ ਜਿਹੜੀ ਐਮ ਐਸ ਪੀ ਕਹੀ ਸੀ ਅਸੀਂ ਦਾਂਗੇ, ਅਸੀਂ ਬਕਾਇਆ ਪੈਸੇ ਦਿੱਤੇ ਨੇ। ਡਾਇਰੈਕਟ ਸੋਇੰਗ ਜਿਹੜੀ ਸੀਗੀ, ਡਾਇਰੈਕਟ ਸੋਇੰਗ ਅਸੀਂ ਕੀਤੀ ਹੈ। ਅਸੀਂ ਜਿਹੜਾ ਕੁਝ ਕੀਤਾ ਕਰੀ ਜਾ ਰਹੇ ਹਾਂ, ਪਰ ਤੁਹਾਨੂੰ ਸਭ ਨੂੰ ਸਮਝਣਾ ਚਾਹੀਦਾ ਹੈ ਕਿ ਜਿਹੜੀ ਜਿਹੜਾ ਬਜਟ ਹੈ ਸਰਕਾਰ ਕੋਲ, ਜਿਹੜਾ ਪੈਸਾ ਸਰਕਾਰ ਕੋਲ ਹੈਗਾ, ਅਸੀਂ ਸਾਰਾ ਕੁਝ ਦੇਖਣਾ, ਅਸੀਂ ਸ਼ਹਿਰਾਂ ਵੱਲ ਵੀ ਦੇਖਣਾ, ਪਾਣੀ ਵੀ ਦੇਣਾ ਲੋਕਾਂ ਨੂੰ, ਲੋਕਾਂ ਨੂੰ ਸੀਵਰ ਵੀ ਦੇਣਾ ਹੈ, ਲੋਕਾਂ ਨੂੰ ਸਕੂਲ ਦੇਣੇ ਹੈ, ਐਜੂਕੇਸ਼ਨ ਦੇਣੀ ਹੈ। ਉਹ ਪੈਸੇ ਤਾਂ ਉਨੇ ਕੁ ਖਰਚਣ ਵਾਸਤੇ ਹੈਗੇ ਨਾ, ਸਭ ਕੁਝ ਅਸੀਂ ਇੱਕ ਕਿੱਤੇ ਨੂੰ ਥੋੜ੍ਹੀ ਦੇ ਸਕਦੇ ਹਾਂ। ਸੋ ਤੁਸੀਂ ਸਾਰੇ ਸਿਆਣੇ ਹੋ, ਤੁਸੀਂ ਵੀ ਥੋੜ੍ਹਾ ਜਿਹਾ ਇਸ ਗੱਲ 'ਤੇ ਜ਼ਿਕਰ ਕਰਿਆ ਕਰੋ, ਉਹਨਾਂ ਜਾਂਦੇ ਉਹਨਾਂ ਨੂੰ ਵੀ ਜ਼ਿਕਰ ਕਰਿਆ ਕਰੋ ਕਿ ਆਪਾਂ ਥੋੜ੍ਹਾ ਜਿਹਾ Punjab ਦਾ ਲਿਹਾਜ਼ ਕਰੀਏ। ਜਿੱਦਣ ਅਸੀਂ ਗਲਤ ਹੋ ਜਾਂਗੇ ਨਾ, ਜਿੱਦਣ Aam Aadmi Party ਦੇ ਅਸੀਂ ਮਿਨਿਸਟਰ ਗਲਤ ਹੋ ਜਾਂਗੇ, ਐਮ ਐਲ ਏ ਗਲਤ ਹੋ ਜਾਂਗੇ, ਉਦੋਂ ਤੁਸੀਂ ਕਿਹੋ ਕਿ ਤੁਸੀਂ ਤਾਂ ਬੜੇ ਗਲਤ ਹੋ, ਉਹਨਾਂ ਨੂੰ ਲੈਕਚਰ ਦੇਣ ਡਏ ਹੋ। ਸੋ ਲੈਕਚਰ ਤਾਂ ਦੇਣ ਡਏ ਬੈਠੇ ਕਿਉਂਕਿ ਅਸੀਂ ਆਪ ਆਪਣੇ ਆਪ ਨੂੰ ਠੀਕ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਡਾਕਟਰ ਸਾਹਿਬ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।